Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਦਾ ਸਵਾਗਤ ਹੈ ਆਪ ਜੀ ਦੇ ਆਪਣੇ ਚੈਨਲ Shabad Kirtan Vibes ਤੇ। ਸੋ ਸਾਧ ਸੰਗਤ ਜੀ, ਇੱਕ ਵਾਰੀ ਫੇਰ ਆਪ ਜੀ ਦਾ ਦਾਸ ਜਸਪਾਲ ਸਿੰਘ ਆਪ ਜੀ ਦੇ ਚਰਨਾਂ ਵਿੱਚ, ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਹੈ ਇੱਕ ਨਵੀਂ ਵੀਡੀਓ, ਨਵਾਂ ਸ਼ਬਦ ਲੈ ਕੇ। ਸ਼ਬਦ ਕਰਾਂਗੇ ਸਾਧ ਸੰਗਤ ਜੀ ਧੰਨ ਧੰਨ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਉਣ ਵਾਲੇ ਮਹਾਨ Prakash Purab ਦੇ ਸੰਬੰਧ ਵਿੱਚ। ਸੋ ਸ਼ਬਦ ਹੈ ਸਖੀ ਮਿਲੋ ਰਸ ਮੰਗਲ ਗਾਵੋ ਹਮ ਘਰ ਸਾਜਨ ਆਏ। ਬਹੁਤ ਹੀ ਪਿਆਰਾ ਸ਼ਬਦ ਹੈ ਔਰ ਬਹੁਤ ਹੀ ਪਿਆਰੀ ਤਰਜ਼ ਹੈ, ਕੰਪੋਜੀਸ਼ਨ। ਇਸ ਨੂੰ ਗਾਇਨ ਕੀਤਾ ਹੈ ਭਾਈ ਸਾਹਿਬ Bhai Jaskaran Singh ji ( Patiala) ਵਾਲਿਆਂ ਨੇ। ਬਹੁਤ ਹੀ ਸੁਰੀਲੀ ਆਵਾਜ਼ ਦੇ ਧਨੀ ਭਾਈ ਸਾਹਿਬ ਜੀ। ਸੋ ਉਹਨਾਂ ਦੀ ਸਕੇਲ ਤੇ ਉਹਨਾਂ ਨੇ ਜੋ ਗਾਇਨ ਕੀਤਾ ਹੈ ਮੇਲ ਸਕੇਲ ਤੇ ਵੀਰਾਂ ਲਈ, ਅੱਜ ਉਹ ਸ਼ਬਦ ਦਾਸ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਹੈ ਲੈ ਕੇ ਵੀਡੀਓ ਰਾਹੀਂ। ਸੋ ਮੇਲ ਸਕੇਲ ਤੇ ਵੀਰਾਂ ਲਈ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਉਹ ਆਪਾਂ ਦੇਖਦੇ ਹਾਂ। ਇਸ ਸ਼ਬਦ ਨੂੰ ਉਚਾਰਨ ਕੀਤਾ ਹੈ ਜਗਤ ਗੁਰੂ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਪੈਂਤੀ ਸੇ ਦੋ ਸੌ ਪੈਂਤੀ ਦੋ ਸੌ ਪੈਂਤੀ ਤੇ ਇਹ ਸ਼ਬਦ ਸੰਗਤ ਜੀ ਸੁਭਾਇਮਾਨ ਹੈ। ਸੋ ਆਓ ਮੇਲ ਸਕੇਲ ਤੇ ਵੀਰਾਂ ਲਈ ਇਹ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਜੀ ਆਉਣ ਵਾਲੇ ਗੁਰਪੁਰਬ ਦੇ ਸੰਬੰਧ ਵਿੱਚ, ਆਓ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਸਾਰਾ ਸ਼ਬਦ ਆਪ ਜੀ ਨੂੰ ਗਾਇਨ ਕਰਕੇ ਦੱਸਦਾ ਹਾਂ ਤਬਲੇ ਦੇ ਨਾਲ। ਉਸ ਉਪਰੰਤ ਆਪ ਜੀ ਨੂੰ ਸੁਰਾਂ ਬੜੇ ਆਰਾਮ ਨਾਲ ਪਿਆਰ ਨਾਲ ਦੱਸਾਂਗੇ ਜੀ। ਆਓ ਸ਼ੁਰੂ ਕਰਦੇ ਹਾਂ ਸੰਗਤ ਜੀ। ਤਬਲੇ ਤੇ ਤਾਲ ਵੱਜੇਗੀ ਤਾਲ ਕਹਿਰਵਾ, ਜਿਹੜੀ ਕਿ ਅੱਠ ਮਾਤਰਾ ਦੀ ਤਾਲ ਹੈ। ਸੋ ਇਹ ਆਪ ਜੀ ਨੇ ਧਿਆਨ ਰੱਖਣਾ, ਤਾਲ ਕਹਿਰਵਾ ਵਿੱਚ ਤਬਲੇ ਨਾਲ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ, ਆਓ ਦੇਖਦੇ ਹਾਂ। ਕਾਲੀ ਦੋ ਰੱਖਣੀ ਹੈ ਮੇਲ ਸਕੇਲ, ਇਸ ਨੂੰ ਸਾਹ ਮੰਨ ਕੇ ਚੱਲਣਾ ਹੈ, ਠੀਕ ਹੈ ਜੀ। ਆਓ ਸ਼ੁਰੂ ਕਰਦੇ ਹਾਂ, ਸਾਰਾ ਸ਼ਬਦ ਗਾਇਨ ਕਰਦੇ ਆਪਾਂ। ਇੱਥੋਂ ਸ਼ੁਰੂ ਕਰਾਂਗੇ ਆ ਸੁਰ ਤੋਂ। ਸਖੀ ਮਿਲੋ ਰਸ ਮੰਗਲ ਗਾਵੋ, ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ।
ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸੋ ਇਹ ਸੀ ਜੀ ਇਹ ਸ਼ਬਦ ਦੀ ਸਥਾਈ। ਆਓ ਇਹ ਸ਼ਬਦ ਅੰਤਰਾ ਗਾਇਨ ਕਰ ਰਹੇ ਹਾਂ ਜੀ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ। ਸਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸੋਹਿਲੜਾ ਜੁਗ ਚਾਰੇ।
ਅਪਨੈ ਘਰ ਆਇਆ ਥਾਨ ਸੁਹਾਇਆ ਕਾਰਜ ਸ਼ਬਦ ਸਵਾਰੇ। ਅਪਨੈ ਘਰ ਆਇਆ ਥਾਨ ਸੁਹਾਇਆ ਕਾਰਜ ਸ਼ਬਦ ਸਵਾਰੇ। ਸਖੀ ਮਿਲੋ ਰਸ ਮੰਗਲ ਗਾਵੋ ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ, ਸਖੀ ਮਿਲੋ ਰਸ ਮੰਗਲ ਗਾਵੋ ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸਖੀ ਮਿਲੋ ਰਸ ਮੰਗਲ ਗਾਵੋ ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ Sajan Aaya, Hum Ghar Sajan Aaya। Waheguru. ਸੋ ਇਸ ਜੀ ਸਾਰਾ ਸ਼ਬਦ ਇਸੇ ਤਰ੍ਹਾਂ ਆਪ ਜੀ ਨੇ, ਮੇਰੇ ਵੀਰਾਂ ਨੇ ਮੇਲ ਸਕੇਲ ਤੇ, ਬਹੁਤ ਹੀ ਪਿਆਰੀ ਤਰਜ਼ ਹੈ ਸਾਧ ਸੰਗਤ ਜੀ, ਇਸ ਸ਼ਬਦ ਨੂੰ ਪੂਰਾ ਗਾਇਨ ਕਰਨਾ ਹੈ ਜੀ। ਆਓ ਹੁਣ ਇੱਕ ਇੱਕ ਕਰਕੇ ਸੁਰਾਂ ਨਾਲ ਆਪ ਜੀ ਨੂੰ ਬੜੇ ਹੀ ਪਿਆਰ ਨਾਲ, ਆਰਾਮ ਨਾਲ ਆਪ ਜੀ ਨੂੰ ਦੱਸਦੇ ਹਾਂ ਸਾਰਾ ਸ਼ਬਦ। ਸਭ ਤੋਂ ਪਹਿਲਾਂ ਸੁਰਾਂ ਤੇ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ, ਸਥਾਈ, ਇਹ ਸ਼ਬਦ ਦਾ ਸਥਾਈ ਕਿੱਦਾਂ ਗਾਇਨ ਕਰਨਾ ਹੈ, ਵੀਰਾਂ ਨੇ ਉਹ ਧਿਆਨ ਨਾਲ ਜ਼ਰੂਰ ਦੇਖਣਾ ਜੀ। ਆਓ ਸ਼ੁਰੂ ਕਰਦੇ ਹਾਂ। ਇਸ ਸੁਰ ਤੋਂ ਸ਼ੁਰੂ ਕਰਾਂਗੇ। ਸਾ ਰੇ ਗਾ ਮਾ ਪਾ, ਸਾ ਰੇ ਗਾ ਮਾ ਪਾ, ਪਾ ਸੁਰ ਤੋਂ, ਠੀਕ ਹੈ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਸੋ ਇਹ ਸਰਗਮ ਹੈ ਜੀ ਕਾਲੀ ਦੋ ਤੋਂ। ਸੋ ਪਾ ਸੁਰ ਇੱਥੇ ਲੱਗਦੀ ਹੈ, ਪਾ ਤੋਂ ਆਪਾਂ ਸਾ ਮੰਨ ਕੇ ਚੱਲਾਂਗੇ ਇਸ ਸ਼ਬਦ ਨੂੰ। ਆਓ ਸ਼ੁਰੂ ਕਰਦੇ ਹਾਂ। ਸਖੀ ਮਿਲੋ, ਸਖੀ ਮਿਲੋ, ਰਸ ਮੰਗਲ ਗਾਵਹੁ, ਰਸ ਮੰਗਲ ਗਾਵਹੁ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਸਖੀ ਮਿਲੋ, ਰਸ ਮੰਗਲ ਗਾਵਹੁ, ਰਸ ਮੰਗਲ ਗਾਵਹੁ, ਹਮ ਘਰ ਸਾਜਨ ਆਇਆ, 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 ਹਮ ਘਰ ਸਾਜਨ ਆਇਆ। ਸਖੀ ਮਿਲੋ, ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ। ਸੋ ਸੰਗਤ ਜੀ, ਇਹ ਸੀ ਦੀ ਇਹ ਸੀ ਜੀ ਇਹ ਸ਼ਬਦ ਦਾ ਸਥਾਈ। ਆਓ ਹੁਣ ਇਸ ਸ਼ਬਦ ਦਾ ਅੰਤਰਾ ਮੇਲ ਸਕੇਲ ਤੇ ਕਿੱਦਾਂ ਗਾਇਨ ਕਰਨਾ ਹੈ ਜੀ, ਉਹ ਆਪਾਂ ਦੇਖਦੇ ਹਾਂ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਆਵੋ ਮੀਤ, ਆਵੋ ਮੀਤ ਪਿਆਰੇ। ਇੱਕ ਵਾਰੀ ਫੇਰ ਦੇਖਣਾ ਸੰਗਤ ਜੀ ਧਿਆਨ ਨਾਲ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਮੰਗਲ ਗਾਵੋ ਨਾਰੇ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ, ਸਖੀ ਮਿਲੋ ਰਸ ਮੰਗਲ ਗਾਵੋ, ਹਮ ਘਰ ਸਾਜਨ ਆਇਆ, ਹਮ ਘਰ ਸਾਜਨ ਆਇਆ।
ਸਚ ਮੰਗਲ ਗਾਵੋ ਤਾ ਪ੍ਰਭ ਪਾਵੋ, ਸਚ ਮੰਗਲ ਗਾਵੋ ਤਾ ਪ੍ਰਭ ਪਾਵੋ ਸੋਹਿਲੜਾ ਜੁਗ ਚਾਰੇ, ਸੋਹਿਲੜਾ ਜੁਗ ਚਾਰੇ। ਅਪਨੇ ਘਰ ਆਇਆ ਥਾਨ ਸੁਹਾਇਆ ਕਾਰਜ ਸ਼ਬਦ ਸਵਾਰੇ। ਅਪਨੇ ਘਰ ਆਇਆ ਥਾਨ ਸੁਹਾਇਆ ਕਾਰਜ ਸ਼ਬਦ ਸਵਾਰੇ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ। ਸਖੀ ਮਿਲੋ ਰਸ ਮੰਗਲ ਗਾਵੋ, ਸਖੀ ਮਿਲੋ ਰਸ ਮੰਗਲ ਗਾਵੋ Hum Ghar Sajan Aaya, Hum Ghar Sajan Aaya, Hum Ghar Sajan Aaya, Hum Ghar Sajan Aaya। Waheguru. ਸੋ ਇਹ ਸੀ ਜੀ ਪਿਆਰੀ ਸਾਧ ਸੰਗਤ ਜੀ ਇਸ ਸ਼ਬਦ ਦਾ ਅੰਤਰਾ। ਇਸ ਤਰ੍ਹਾਂ ਹੀ ਬੜੇ ਹੀ ਪਿਆਰ ਨਾਲ ਆਪ ਜੀ ਨੇ ਸਾਰਾ ਸ਼ਬਦ ਗਾਇਨ ਕਰਨਾ ਹੈ। ਬਹੁਤ ਹੀ ਪਿਆਰੀ ਤਰਜ਼ ਹੈ ਭਾਈ ਸਾਹਿਬ Bhai Jaskaran Singh ji ( Patiala) ਵਾਲਿਆਂ ਦੀ। ਸੋ ਇੰਨੀ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਇੱਕ ਹੋਰ ਆਪ ਜੀ ਤੋਂ ਹੱਥ ਜੋੜ ਕੇ ਬੇਨਤੀ ਹੈ, ਹਰ ਵਾਰੀ ਬੇਨਤੀ ਕਰੀਦੀ ਸੰਗਤ ਜੀ ਕਿ ਸਾਰਾ ਵੀਡੀਓ ਆਪ ਜੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਸਾਰਾ ਸ਼ਬਦ ਪੂਰਾ ਸ਼ਬਦ ਕਿੱਦਾਂ ਗਾਇਨ ਕਰਨਾ ਹੈ ਤਬਲੇ ਦੇ ਨਾਲ ਔਰ ਸੁਰਾਂ ਦੇ ਨਾਲ, ਉਹ ਆਪ ਜੀ ਨੂੰ ਬੜੇ ਹੀ ਸੌਖੇ ਢੰਗ ਨਾਲ ਸਮਝ ਆ ਜਾਵੇ। ਸੋ ਇੰਨੀ ਕੁ ਸੇਵਾ ਸਾਧ ਸੰਗਤ ਜੀ ਦਾਸ ਦੀ ਆਪ ਜੀ ਦੇ ਚਰਨ ਚਰਨਾਂ ਵਿੱਚ ਆਪ ਜੀ ਨੇ ਪ੍ਰਵਾਨ ਕਰਨੀ ਜੀ। ਇੱਕ ਹੋਰ ਨਵਾਂ ਵੀਡੀਓ, ਇੱਕ ਹੋਰ ਨਵਾਂ ਸ਼ਬਦ ਲੈ ਕੇ ਦਾਸ ਜ਼ਰੂਰ ਹਾਜ਼ਰ ਹੋਏਗਾ ਆਪ ਜੀ ਦੇ ਚਰਨਾਂ ਵਿੱਚ। ਤਦ ਤੱਕ ਦਾਸ ਨੂੰ ਛੁੱਟੀਆਂ ਬਖਸ਼ੋ। ਬੁਲਾਓ ਗੱਜ ਵੱਜ ਕੇ ਫਤਿਹ। Waheguru Ji Ka Khalsa, Waheguru ji Ki Fateh।